Sohi pb87 wala channel ਦੇਖ ਰਹੇ ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਤੇ ਵੀਡੀਓ 'ਚ ਅੱਜ ਆਪਾਂ ਗੱਲ ਕਰਦੇ ਹਾਂ ਵੀ ਜਿਹੜੇ ਝੋਨੇ ਇੱਕਦਮ ਉੱਪਰੋਂ ਪੀਲੇ ਪੈਣੇ ਸ਼ੁਰੂ ਹੋ ਗਏ, ਇੱਕਦਮ ਜਿਹੜੀਆਂ ਝੋਨੇ ਦੀਆਂ ਨੋਕਾਂ ਏ ਉੱਪਰੋਂ ਕਈ ਜਗ੍ਹਾ ਲਾਲ ਹੋ ਗਈਆਂ, ਕਈ ਜਗ੍ਹਾ ਝੋਨਾ ਪੀਲਾ ਹੋ ਗਿਆ। ਵੀ ਆਪਾਂ ਜਦੋਂ ਦੂਰੋਂ ਧੁੱਪ 'ਚ ਝੋਨਾ ਦੇਖਦੇ ਹਾਂ, ਆਪਾਂ ਨੂੰ ਇੱਦਾਂ ਲੱਗਦਾ ਵੀ ਜਿਹੜਾ ਝੋਨਾ ਆਪਣਾ ਉੱਪਰੋਂ ਮੱਚ ਗਿਆ ਹੁੰਦਾ। ਤੇ ਇਸ ਚੀਜ਼ ਨੂੰ ਦੇਖਦੇ ਹੋਏ ਜ਼ਿਆਦਾਤਰ ਬੰਦੇ ਜਿਹੜਾ ਝੋਨੇ 'ਤੇ ਸਪਰੇਆਂ ਕਰਾਉਣ 'ਤੇ ਲੱਗ ਗਏ ਆ, ਪੱਕੇ ਝੋਨੇ 'ਤੇ ਸਪਰੇਆਂ ਕਰਨੀਆਂ ਸ਼ੁਰੂ ਕਰਤੀ ਆ। ਕਈ ਬੰਦੇ ਸੋਚਦੇ ਵੀ ਆਪਣੇ ਝੋਨੇ 'ਤੇ ਕੋਈ ਝੁਲਸ ਰੋਗ ਦਾ ਹਮਲਾ ਹੋ ਗਿਆ, ਵੀ ਕਈ ਬੰਦੇ ਸੋਚਦੇ ਵੀ ਯਾਰ ਕੋਈ ਇੱਦਾਂ ਦੀ ਬਲਾਈਟ ਜਾਂ ਕੋਈ ਇੱਦਾਂ ਦੀ ਉੱਲੀ ਦਾ ਹਮਲਾ ਹੋ ਗਿਆ ਜਿਹਦੇ ਕਰਕੇ ਆਪਣਾ ਜਿਹੜਾ ਝੋਨਾ ਸੁੱਕ ਰਿਹਾ, ਤੇ ਇੱਕਦਮ ਟੈਨਸ਼ਨ ਦੇ 'ਚ ਆ ਕੇ ਸਪਰੇਆਂ ਚੱਕ ਲਈਆਂ, ਪੱਕੇ ਝੋਨੇ 'ਤੇ ਸਪਰੇਅ ਕਰਾਉਣ ਲੱਗ ਗਏ। ਤੇ ਜ਼ਿਆਦਾਤਰ YouTube 'ਤੇ ਵੀਡੀਓ ਵੀ ਤੁਹਾਨੂੰ ਸਪਰੇਆਂ ਦੇ ਰਿਲੇਟਡ ਹੀ ਮਿਲਣਗੀਆਂ। ਤੇ ਆਪਾਂ ਵੱਧ ਤੋਂ ਵੱਧ ਕੋਸ਼ਿਸ਼ ਕਰੀਦੀ ਹੈ ਵੀ ਚੰਗੀ ਤੇ ਵਧੀਆ ਜਾਣਕਾਰੀ ਆਪਾਂ ਤੁਹਾਨੂੰ ਦਈਏ, ਵੀ ਜਿਹਦੇ ਕਰਕੇ ਤੁਹਾਡਾ ਨਾ ਹੀ ਫਸਲ ਦਾ ਨੁਕਸਾਨ ਹੋਵੇ ਤੇ ਨਾ ਹੀ ਪੈਸੇ ਦਾ ਨੁਕਸਾਨ ਹੋਵੇ। ਸੋ ਇਹਦਾ ਬਾਈ ਮੇਨ ਕਾਰਨ ਕੀ ਹੈ ਜਿਹੜਾ ਝੋਨਾ ਉੱਪਰੋਂ ਪੀਲਾ ਪੈ ਰਿਹਾ, ਉੱਪਰੋਂ ਝੋਨਾ ਲਾਲ ਹੋ ਰਿਹਾ, ਜਾਂ ਤੁਹਾਨੂੰ ਦੂਰੋਂ ਲੱਗਦਾ ਵੀ ਝੋਨਾ ਝੁਲਸ ਗਿਆ? ਇਹਦਾ ਹੈਗਾ ਵੀ ਕਲੋਰੋਫਿਲ ਪਿਗਾਮੈਂਟ ਇੱਕਦਮ ਜਿਹੜਾ ਉਹਦਾ ਪ੍ਰਭਾਵਿਤ ਹੋਣਾ। ਜਦੋਂ ਕਲੋਰੋਫਿਲ ਪਿਗਾਮੈਂਟ ਇੱਕਦਮ ਪ੍ਰਭਾਵਿਤ ਹੁੰਦੀ ਹੈ, ਉਹਦੇ ਕਰਕੇ ਜਿਹੜਾ ਬੂਟਾ ਜਲਦੀ ਸੁੱਕਣਾ ਸ਼ੁਰੂ ਕਰ ਦਿੰਦਾ। ਬੂਟੇ ਨੇ ਦੇਖੋ ਆਪਣੇ ਉਮਰ ਦੇ ਹਿਸਾਬ ਨਾਲ ਸੁੱਕਣਾ ਹੀ ਸੁੱਕਣਾ, ਕਿਉਂਕਿ ਹੁਣ ਜ਼ਿਆਦਾਤਰ ਜਿਹੜਾ ਝੋਨਾ ਹੈ ਉਹ ਆਪਣੇ 10, 15, ਅਗਲੇ 12 ਜਾਂ 15 ਜਾਂ 18 ਦਿਨਾਂ ਤੱਕ ਜਿਹੜਾ ਝੋਨੇ ਦਾ ਜਿਹੜਾ ਜੀਵਨ ਕਾਲ ਹੈ, ਜਿੰਨੀ ਬੂਟੇ ਦੀ ਉਮਰ ਹੈ, ਉਹ ਆਪਣੀ ਪੂਰੀ ਹੋ ਰਹੀ ਹੈ। ਬੂਟੇ ਨੇ ਉਦੋਂ ਹੌਲੀ ਹੌਲੀ ਸੁੱਕਣਾ ਤਾਂ, ਪਰ ਹੁਣ ਇੱਕਦਮ ਸੁੱਕਣ ਦਾ ਕਾਰਨ ਜਿਹੜੀ ਕਲੋਰੋਫਿਲ ਪਿਗਮੈਂਟ ਇੱਕਦਮ ਜਿਹੜਾ ਰੰਗਤ ਹੈ ਕਲੋਰੋਫਿਲ ਨੇ ਪ੍ਰਭਾਵਿਤ ਹੋਈ, ਇੱਕਦਮ ਝੋਨੇ ਦੇ ਰੰਗ ਬਦਲਿਆ। ਉਹਦੇ ਪਿੱਛੇ ਕਾਰਨ ਹੈ ਮੌਸਮ। ਜਿਹੜਾ ਮੌਸਮ ਪਿਛਲੇ ਲਗਾਤਾਰ ਇੱਕ ਹਫ਼ਤਾ ਲਾ ਲਓ ਜਾਂ 10 ਦਿਨ ਲਾ ਲਓ, ਜਿਹੜਾ ਮੌਸਮ ਆਪਣਾ ਖਰਾਬ ਰਿਹਾ ਪੰਜਾਬ ਦਾ ਜ਼ਿਆਦਾਤਰ ਹਿੱਸਿਆਂ ਦੇ ਵਿੱਚ, ਜਿਹੜੀ ਬਾਰਿਸ਼ ਹਲਕੀ ਹੁੰਦੀ ਰਹੀ ਆ ਜਾਂ ਬੱਦਲਵਾਈ ਰਹੀ ਆ। ਪਰ ਜਿਹੜਾ ਝੋਨੇ ਦਾ ਟਾਈਮ ਆ ਆਪਣਾ, ਝੋਨੇ ਦਾ ਟਾਈਮ ਉੱਦਾਂ ਹੀ ਲੰਘਦਾ ਰਿਹਾ ਬੱਦਲਵਾਈ ਦੇ ਵਿੱਚ। ਉਦੋਂ ਤਾਂ ਜਿਹੜਾ ਦੇਖੋ ਜਦੋਂ ਬੂਟੇ ਦਾ ਟਾਈਮ ਜਿਉਂ ਜਿਉਂ ਬੂਟਾ, ਕਹਿਣ ਦਾ ਮਤਲਬ ਵੀ ਹਰ ਬੂਟੇ ਦੇ ਵਿੱਚ ਜਾਂ ਇਨਸਾਨ ਦੇ ਵਿੱਚ ਇੱਕ ਅਵਸਥਾ ਹੁੰਦੀ ਆ, ਪਹਿਲਾਂ ਬਚਪਨ ਹੁੰਦਾ, ਜਵਾਨੀ ਹੁੰਦੀ ਆ, ਫਿਰ ਬੁਢਾਪਾ ਹੁੰਦਾ। ਦੇਖੋ ਜਦੋਂ ਬੂਟੇ ਦਾ ਬਚਪਨ ਹੁੰਦਾ ਉਦੋਂ ਵੀ ਬੂਟਾ ਪਰਵਾਹ ਨਹੀਂ ਕਰਦਾ, ਜਦੋਂ ਜਵਾਨ ਅਵਸਥਾ ਵਿੱਚ ਬੂਟਾ ਹੁੰਦਾ ਉਦੋਂ ਵੀ ਪਰਵਾਹ ਨਹੀਂ ਕਰਦਾ। ਪਰ ਹੁਣ ਜਿਹੜਾ ਆਪਣਾ ਝੋਨੇ ਦੇ ਬੂਟੇ ਆ ਉਹ ਬੁਢਾਪੇ ਦੇ ਵਿੱਚ ਆ। ਹੁਣ ਹਰ ਇੱਕ ਚੀਜ਼ ਨੇ ਇਹਨਾਂ 'ਤੇ ਅਸਰ ਕਰਨਾ, ਚਾਹੇ ਧੁੱਪ ਹੋਵੇ, ਚਾਹੇ ਹਵਾ ਹੋਵੇ, ਚਾਹੇ ਮੌਸਮ ਹੋਵੇ। ਇਸੇ ਤਰ੍ਹਾਂ ਜਿਹੜਾ ਹੁਣ ਧੁੱਪ ਨੇ ਵੀ ਇਹਦੇ 'ਤੇ ਅਸਰ ਕਰਿਆ, ਕਿਉਂਕਿ ਬੂਟਾ ਬੁਢਾਪੇ ਦੇ ਵਿੱਚ ਹੈ। ਜਦੋਂ ਬੁਢਾਪੇ ਦੇ ਵਿੱਚ ਬੱਦਲਵਾਈ ਸੀਗੀ, ਉਦੋਂ ਇਹਨੂੰ ਜਿੰਨੀ ਕੁ ਬੁਢਾਪੇ ਦੇ ਵਿੱਚ ਲੋੜ ਹੁੰਦੀ ਹੈ ਉਨੀ ਕੁ ਕਲੋਰੋਫਿਲ ਮਿਲਦੀ ਰਹੀ ਹੈ ਧੁੱਪ ਦੇ ਥਰੂ, ਤੇ ਉਨੀ ਕੁ ਖੁਰਾਕ ਦੇ ਨਾਲ ਜਿਹੜਾ ਆਪਣਾ ਝੋਨਾ ਵਧੀਆ ਹਰਿਆ ਭਰਿਆ ਖੜ੍ਹਿਆ ਰਿਹਾ। ਪਰ ਜਿਹੜਾ ਟਾਈਮ ਹੈ ਝੋਨੇ ਦਾ ਉਹ ਨੇੜੇ ਲੱਗਦਾ ਗਿਆ। ਪਰ ਜਦੋਂ ਇੱਕਦਮ ਮੌਸਮ ਸਾਫ਼ ਹੋਇਆ, ਜ਼ਿਆਦਾ ਧੁੱਪ ਨਿਕਲੀ ਹੈ, ਤੇ ਜਿਹੜੀ ਕਲੋਰੋਫਿਲ ਹੈ ਇੱਕਦਮ ਬੂਟੇ ਦੇ ਵਿੱਚ ਵਧੀ ਹੈ। ਜਦੋਂ ਹੁਣ ਬਜ਼ੁਰਗ ਬੂਟੇ ਦੇ ਵਿੱਚ ਇੱਕਦਮ ਕਲੋਰੋਫਿਲ ਵਧੀ ਹੈ, ਤੇ ਜਿਹਦੇ ਕਰਕੇ ਜਿਹੜਾ ਕਲੋਰੋਫਿਲ ਪਿਗਮੈਂਟ ਪ੍ਰਭਾਵਿਤ ਹੋਈ ਹੈ, ਕਿਉਂਕਿ ਜਿਹੜਾ ਬੂਟੇ ਦਾ ਜਿਹੜਾ ਝੰਡਾ ਪੱਤਾ ਹੁੰਦਾ ਉਹ ਇੱਕ ਸੋਲਰ ਪੈਨਲ ਦੀ ਤਰ੍ਹਾਂ ਕੰਮ ਕਰਦਾ। ਜਿਹੜੇ ਉਹਦੇ ਸੈੱਲ ਹੈ, ਇੱਕ ਜਿੱਦਾਂ ਸੋਲਰ ਪੈਨਲ ਕੰਮ ਕਰਦਾ, ਉਸੇ ਤਰ੍ਹਾਂ ਜਿਹੜੇ ਝੰਡੇ ਪੱਤੇ ਸੈੱਲ ਹੈ ਬੂਟੇ ਦੇ ਵਿੱਚ ਕੰਮ ਕਰਦੇ, ਜਿਹੜੇ ਬੂਟੇ ਨੂੰ ਐਨਰਜੀ ਦਿੰਦੇ ਆ। ਜਦੋਂ ਇੱਕਦਮ ਜ਼ਿਆਦਾ ਐਨਰਜੀ ਮਿਲੀ ਹੈ, ਬੂਟਾ ਕਹਿਣ ਦਾ ਮਤਲਬ ਵੀ ਬੁਢਾਪੇ ਦੇ ਵਿੱਚ ਖੁਰਾਕ ਸਾਂਭੀ ਨਹੀਂ ਗਈ, ਜਦੋਂ ਆਪਾਂ ਇਨਸਾਨ ਦੇ ਵਿੱਚ ਵੀ ਜੇ ਦੇਖਿਆ ਜਾਵੇ, ਜੇ ਬੁਢਾਪੇ ਦੇ ਵਿੱਚ ਜ਼ਿਆਦਾ ਖੁਰਾਕ ਦੇ ਦਈਏ ਤਾਂ ਬਜ਼ੁਰਗ ਤੋਂ ਸਾਂਭੀ ਨਹੀਂ ਜਾਂਦੀ। ਉਸੇ ਤਰ੍ਹਾਂ ਜਿਹੜੀ ਧੁੱਪ ਦੇ ਥਰੂ ਖੁਰਾਕ ਮਿਲੀ ਹੈ, ਬੂਟੇ ਤੋਂ ਸਾਂਭੀ ਨਹੀਂ ਗਈ, ਜਿਹਦੇ ਕਰਕੇ ਜਿਹੜਾ ਝੋਨੇ ਦੇ ਪੱਤੇ ਆ ਇੱਕਦਮ ਕਲੋਰੋਫਿਲ ਨਾਲ ਪ੍ਰਭਾਵਿਤ ਹੋ ਕੇ ਉੱਪਰੋਂ ਲਾਲ ਹੋ ਗਏ ਜਾਂ ਉੱਪਰੋਂ ਪੀਲੇ ਹੋ ਗਏ ਜਾਂ ਸੁੱਕਣੇ ਸ਼ੁਰੂ ਹੋ ਗਏ। ਦੇਖੋ, ਇੱਕ ਨਾ ਇੱਕ ਦਿਨ ਤਾਂ ਜਦੋਂ ਇਹਦਾ ਟਾਈਮ ਲੰਘਦਾ ਜਾਣਾ, ਇਹਨੇ ਸੁੱਕਣਾ ਹੀ ਸੁੱਕਣਾ। ਜੇ ਤੁਹਾਡਾ ਝੋਨੇ ਦੇ ਵਿੱਚ 15 ਤੋਂ ਲੈ ਕੇ 20 ਦਿਨਾਂ ਦੇ ਵਿੱਚ ਜਿਹੜਾ ਝੋਨੇ ਦਾ ਟਾਈਮ ਪੂਰਾ ਹੁੰਦਾ, ਤੁਹਾਡਾ ਝੋਨਾ ਉੱਪਰੋਂ ਲਾਲ ਹੋ ਗਿਆ ਜਾਂ ਪੀਲਾ ਹੋ ਗਿਆ, ਮੰਨ ਲਓ ਜੇ ਉੱਪਰੋਂ ਸੁੱਕ ਵੀ ਗਿਆ, ਤਾਂ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ ਹੈਗੀ, ਕੋਈ ਸਪਰੇਅ ਕਰਨ ਦੀ ਲੋੜ ਨਹੀਂ, ਕਿਉਂਕਿ ਜਿੰਨਾ ਝਾੜ ਦੇ ਕੋਈ ਫਰਕ ਨਹੀਂ ਪੈਣਾ। ਜਿੰਨਾ ਝਾੜ ਤੁਹਾਡੇ ਤੁਸੀਂ ਪਹਿਲਾਂ ਜਿਹੜੀ ਕੇਅਰ ਕਰੀ ਹੈ, ਪਹਿਲਾਂ ਤੁਸੀਂ ਸਾਂਭ ਸੰਭਾਲ ਕਰੀ, ਉਹਦੇ ਹਿਸਾਬ ਨਾਲ ਤੁਹਾਡਾ ਝਾੜ ਰਹਿਣਾ, ਜਾਂ ਤੁਹਾਡੇ ਖੇਤ ਦੇ ਤੁਹਾਡਾ ਵਾਹਣ ਕਿੱਦਾਂ ਦਾ, ਤਕੜਾ ਹੈਗਾ, ਹਲਕਾ ਜਾਂ ਰੇਸਲਾ, ਕਿੱਦਾਂ ਵੀ ਹੈ, ਉਹਦੇ ਹਿਸਾਬ ਨਾਲ ਝਾੜ ਰਹਿਣਾ। ਜੇ ਹੁਣ ਤੁਸੀਂ ਕਹੋ ਵੀ ਤੁਸੀਂ ਪੱਕੇ ਝੋਨੇ 'ਤੇ ਕੋਈ ਸਪਰੇਅ ਕਰਕੇ ਝਾੜ ਵਧਾ ਲਓਗੇ, ਇੱਦਾਂ ਦਾ ਕੁਝ ਨਹੀਂ ਹੈਗਾ, ਕਿਉਂਕਿ ਜ਼ਿਆਦਾਤਰ ਬੰਦੇ ਸਪਰੇਆਂ ਕਰਨ 'ਤੇ ਜ਼ੋਰ ਦਿੰਦੇ। ਜੇ ਆਪਾਂ ਝੋਨੇ 'ਤੇ ਕੋਈ ਆ ਕਹਿਣ ਦਾ ਮਤਲਬ ਵੀ ਸਪਰੇਅ ਵਾਲੀ ਵੀਡੀਓ ਪਾ ਦਈਏ, ਉਹਦੇ 'ਤੇ ਵਿਊ ਵੀ ਜ਼ਿਆਦਾ ਆਉਣੇ ਆ। ਪਤਾ ਨਹੀਂ ਤਾਂ ਬਾਈ ਸਾਡੀ ਬਾਈ ਸੋਚ ਹੀ ਉੱਥੇ ਸਟੇਬਲ ਹੋ ਗਈ ਹੈ, ਉੱਥੇ ਹੀ ਰੁਕ ਗਈ ਹੈ ਵੀ ਜੇ ਆਪਾਂ ਸਪਰੇਅ ਵਾਲੀ ਉਹ ਵੀਡੀਓ ਦੇਖਣੀ ਵੀ ਬੰਦਾ ਕਿਹੜੀ ਕਰਦਾ, ਕਿਉਂਕਿ ਮਨ ਹੀ ਉੱਥੇ ਜਾ ਕੇ ਖੜ੍ਹਦਾ। ਜੇ ਕੋਈ ਬਿਨਾਂ ਸਪਰੇਅ ਤੋਂ ਵੀ ਆਪਾਂ ਨੂੰ ਕੋਈ ਚੰਗੀ ਜਾਣਕਾਰੀ ਦਿੰਦਾ, ਉਹ ਆਪਾਂ ਛੇਤੀ ਛੇਤੀ ਉਹਦੇ ਨੇੜੇ ਨਹੀਂ ਲੱਗਦੇ ਹਾਂ। ਆਪਾਂ ਸੋਚਦੇ ਹਾਂ ਯਾਰ ਵੀ ਪਤਾ ਨਹੀਂ ਬੰਦਾ ਐਵੇਂ ਹੀ ਜੱਬਲੀਆਂ ਮਾਰਦਾ। ਸੋ ਇਸੇ ਕਰਕੇ ਮੈਂ ਸੋਚਿਆ ਵੀ ਦੇਖੋ, ਇਹ ਪਿਛਲੇ 2 ਦਿਨ ਦੇ ਵਿੱਚ ਜ਼ਿਆਦਾ ਸਮੱਸਿਆ ਆਈ, ਕਿਉਂਕਿ ਧੁੱਪ, ਮੌਸਮ ਪੂਰਾ ਚਮਕਦਾ ਰਿਹਾ, ਧੁੱਪ ਵਧੀਆ ਰਹੀ ਹੈ ਤੇ ਇੱਕਦਮ ਜਿਹੜਾ ਝੋਨੇ ਉੱਪਰੋਂ ਪੀਲੇ ਹੋ ਗਿਆ, ਆਪਣਾ ਝੋਨਾ ਵੀ ਇੱਕਦਮ ਜਿਹੜਾ ਰੰਗ ਵਟਾ ਗਿਆ। ਪਰ ਇਹਦੇ ਪਿੱਛੇ ਆਪਾਂ ਮਤਲਬ ਕਿ ਸੋਚਿਆ ਵੀ ਸਾਰੇ ਭਰਾਵਾਂ ਨਾਲ ਇਹ ਗੱਲ ਸ਼ੇਅਰ ਕਰੀਏ ਵੀ ਬਿਨਾਂ ਮਤਲਬ ਤੋਂ ਕਈ ਬੰਦੇ ਪੱਕੇ ਝੋਨੇ 'ਤੇ, ਜੇ ਪੱਕੇ ਝੋਨੇ 'ਤੇ ਸਪਰੇਅ ਕਰਦੇ ਨੇ, ਦੇਖੋ ਪੈਸਿਆਂ ਦੀ ਬਰਬਾਦੀ ਉਹ ਤਾਂ ਹੋਣੀ ਹੋਣੀ ਹੈ, ਨਾਲ ਦੀ ਨਾਲ ਜਿਹੜਾ ਪੱਕਾ ਝੋਨਾ ਟੁੱਟਦਾ ਬਹੁਤ ਹੈ। ਜਦੋਂ ਵਿੱਚ ਲੇਬਰ ਤੁਰਦੀ ਹੈ, ਬੰਦਾ ਪੰਪ ਲੈ ਕੇ ਵੜਦਾ, ਉਦੋਂ ਜਿਹੜਾ ਝੋਨੇ ਦਾ ਨੁਕਸਾਨ ਹੁੰਦਾ, ਸਪਰੇਅ ਨੇ ਫਾਇਦਾ ਦੁੱਕੀ ਦਾ ਨਹੀਂ ਕਰਨਾ ਹੈ। ਤੇ ਜੇ ਆਪਾਂ ਕਹੀਏ ਵੀ ਤੇਲੇ ਵਾਲੀ, ਹਲੇ ਤੇਲੇ ਵਾਲੀ ਬਾਈ ਜਿਹੜੀ ਵੈਰਾਈਟੀਆਂ 'ਚ ਆਪਣੇ ਵੱਧ ਤੋਂ ਵੱਧ 15 ਦਿਨ ਜਾਂ 20 ਦਿਨ ਦੇ ਵਿੱਚ ਜਿਹਨੇ ਪੱਕ ਜਾਣਾ, ਉੱਥੇ ਜਿਹੜੀ ਆਪਾਂ ਤੇਲੇ ਵਾਲੀ ਸਪਰੇਅ ਕਰੀਏ ਜਾਂ ਤੇਲਾ ਜੇ ਹਲਕਾ ਫੁਲਕਾ ਆ ਵੀ ਗਿਆ, ਕੋਈ ਜ਼ਿਆਦਾ ਆਪਣਾ ਅਸਰ ਨਹੀਂ ਕਰਦਾ, ਠੀਕ ਹੈ। ਤੇਲੇ ਦੀ ਸਪਰੇਅ ਨੂੰ ਉੱਥੇ ਲੋੜ ਆ ਵੀ ਜਿਹੜਾ ਝੋਨਾ ਹਲੇ ਬਿਲਕੁਲ ਕੱਚਾ ਖੜਾ ਇਹਨਾਂ ਦਿਨਾਂ ਦੇ ਵਿੱਚ, ਜਿਹੜਾ ਲੇਟ ਲੱਗਿਆ ਵਾ, ਉੱਥੇ ਆਪਾਂ ਨੂੰ ਤੇਲੇ ਦੀ ਸਪਰੇਅ ਦੀ ਲੋੜ ਹੈ, ਕਿਉਂਕਿ ਜਿਹੜਾ ਤੇਲੇ ਨੇ ਜ਼ਿਆਦਾ ਅਸਰ ਹੈ ਉਹ ਆਪਣਾ ਜਿੱਦਾਂ ਜਿਹੜੇ ਨੇ ਝੋਨੇ ਨੇ ਜਾ ਕੇ ਅਕਤੂਬਰ 18 ਜਾਂ 20 ਅਕਤੂਬਰ ਤੱਕ ਪੱਕਣਾ, ਮੰਨ ਕੇ ਚਲੋ ਵੀ ਜਿਹੜੇ ਝੋਨੇ ਨੂੰ ਪੱਕਣ 'ਚ ਹਲੇ ਮਹੀਨਾ ਜਾਂ 35 ਦਿਨ ਪਏ ਆ ਜਾਂ ਹੱਦ 40 ਦਿਨ ਤੱਕ ਪਏ ਆ, ਉੱਥੇ ਜਿਹੜੀ ਤੇਲੇ ਦੀ ਸਪਰੇਅ ਦੀ ਲੋੜ ਆ। ਜਿਹੜੇ ਝੋਨੇ ਨੇ ਅਕਤੂਬਰ ਦੇ ਪਹਿਲੇ ਹਫ਼ਤੇ ਵੱਢ ਹੋ ਜਾਣਾ, ਉੱਥੇ ਤੇਲੇ ਦੀ ਸਪਰੇਅ ਦੀ ਮੇਰਾ ਵੀਰ ਕੋਈ ਲੋੜ ਨਹੀਂ ਹੈਗੀ। ਬਾਕੀ ਚਲੋ ਤੇਲੇ ਵਾਲੀ ਗੱਲ ਤਾਂ ਆਪਾਂ ਨਾਲ ਐਡ ਔਨ ਕਰਤੀ, ਮੁੱਕਦੀ ਗੱਲ ਇਹ ਤੀ ਵੀ ਜਿਹੜਾ ਝੋਨਾ ਉੱਪਰੋਂ ਪੀਲਾ ਪੈ ਰਿਹਾ ਜਾਂ ਨੋਕਾਂ ਲਾਲ ਹੋ ਰਹੀਆਂ, ਸੁੱਕ ਰਿਹਾ, ਉਹਦੇ ਪਿੱਛੇ ਜਿਹੜਾ ਕਲੋਰੋਫਿਲ ਦਾ ਪ੍ਰਭਾਵਿਤ ਹੋਣਾ, ਬੂਟੇ ਦੇ ਉਮਰ ਵਿੱਚ ਜਿਹੜਾ ਉਹਦਾ ਜੀਵਨ ਕਾਲ ਹੈ ਬੂਟੇ ਦਾ, ਉਹਦਾ ਪੂਰਾ ਹੋਣਾ, ਉਹਨੇ ਆਪਣੀ ਉਮਰ ਪੂਰਾ ਕਰਨਾ, ਇਹ ਚੀਜ਼ ਮੇਨ ਇਹਦੇ ਪਿੱਛੇ ਇੱਕ ਮੁੱਖ ਕਾਰਨ ਹੈ, ਨਾ ਕਿ ਕੋਈ ਹੋਰ ਇਹਦੇ 'ਚ ਵੀ ਕੋਈ ਇੱਦਾਂ ਦੀ ਝੁਲਸ ਰੋਗ ਪੈ ਗਿਆ ਜਾਂ ਕੋਈ ਉੱਲੀ ਪੈ ਗਈ ਜਾਂ ਕੋਈ ਬਲਾਈਟ ਪਾ ਗਈ, ਇੱਦਾਂ ਦਾ ਕੁਛ ਨਹੀਂ ਹੈਗਾ ਮੇਰਾ ਵੀਰ। ਤੇ ਬਾਕੀ ਜਿਹੜੇ ਭਰਾ ਆਪਣੇ ਚੈਨਲ 'ਤੇ ਨਵੇਂ ਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਾਂਗੇ ਆਪਾਂ ਅਗਲੀ ਵੀਡੀਓ 'ਚ। Thank you.